ਹਾਈ ਫਰੈਂਡਸ ਫਰੈਂਡਸ ਅੱਜ ਆਪਾਂ ਪੌਪਕੌਰਨ ਕਿਵੇਂ ਤਿਆਰ ਕਰਨਾ ਹੈ ਉਸ ਦੇ ਬਾਰੇ ਚ ਲਾਈਵ ਵੀਡੀਓ ਬਣਾਵਾਂਗੇ, ਧਿਆਨ ਦਿਓ। ਲੋ ਜੀ, ਸਭ ਤੋਂ ਪਹਿਲਾਂ ਸਿਲੰਡਰ ਸਟਾਰਟ ਕਰ ਦਿੱਤਾ ਗਿਆ ਹੈ ਔਰ ਇਸ ਦੇ ਵਿੱਚ ਮੱਕੀ ਪਾ ਦਿੱਤੀ ਗਈ ਹੈ। ਦੇਖੋ ਜੀ, ਆ ਮੱਕੀ ਮੱਕੀ ਸਭ ਤੋਂ ਪਹਿਲਾਂ ਰਿਫਾਈਂਡ ਪਾਉਣਾ ਹੈ, ਰਿਫਾਈਂਡ ਤੋਂ ਬਾਅਦ ਮੱਕੀ ਪਾਈ ਗਈ ਹੈ ਇਸ ਵਿੱਚ। ਔਰ ਹੁਣ ਇਸ ਦੇ ਵਿੱਚ ਜੋ ਬਾਕੀ ਥੋੜੀ ਜੀ ਹਲਦੀ ਪਾ ਰਹੇ ਹਾਂ। ਹਲਦੀ ਤੋਂ ਬਾਅਦ ਟੇਸਟ ਅਨੁਸਾਰ ਨਮਕ ਪਾਇਆ ਜਾ ਰਿਹਾ ਹੈ ਔਰ ਹੁਣ ਥੋੜਾ ਜਿਹਾ ਇਸ ਨੂੰ ਹਲਕਾ ਜਿਹਾ ਹਿਲਾ ਦਿੱਤਾ ਜਾਏਗਾ, ਮਿਕਸ ਕੀਤਾ ਜਾਏਗਾ। ਔਰ ਹੁਣ ਇਸ ਨੂੰ ਢੱਕ ਦਿੱਤਾ ਜਾਏਗਾ। ਇੱਕ ਦੋ ਮਿੰਟ ਬਾਅਦ ਇਹ ਪੂਰੀ ਤਰ੍ਹਾਂ ਤਿਆਰ ਹੋ ਜਾਏਗੀ। ਔਰ ਉਸ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਹਾਂ ਆਪਣੇ ਫਰੈਂਡਸ ਨੂੰ ਕਿ ਹਰ ਪ੍ਰਕਾਰ ਦੀ ਡਿਸ਼ ਕਿਵੇਂ ਬਣਾਉਣੀ ਹੈ ਉਹ ਅਸੀਂ ਤੁਹਾਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ ਸਿਖਾਵਾਂਗੇ। ਸੋ ਤੁਸੀਂ ਫੂਡ ਲਵਰਸ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ ਤਾਂ ਜੇ ਅਸੀਂ ਤੁਹਾਨੂੰ ਹਰ ਅਪਡੇਟ ਟਾਈਮ ਟੂ ਟਾਈਮ ਦਿਆਂਗੇ। ਸੋ ਥੋੜ੍ਹੀ ਥੋੜ੍ਹੀ ਆਵਾਜ਼ ਆਉਣੀ ਸ਼ੁਰੂ ਹੋ ਗਈ ਹੈ, ਬਸ ਕੁਝ ਹੀ ਮਿੰਟਾਂ ਦੇ ਵਿੱਚ ਪੌਪਕੌਰਨ ਤਿਆਰ ਹੋ ਜਾਏਗਾ ਔਰ ਤੁਹਾਨੂੰ ਦਿਖਾਇਆ ਜਾਏਗਾ। ਬਸ ਚੰਦ ਹੀ ਮਿੰਟਾਂ ਦੇ ਵਿੱਚ ਪੌਪਕੌਰਨ ਤਿਆਰ ਹੋਣ ਵਾਲਾ ਹੈ। ਆਵਾਜ਼ ਥੋੜ੍ਹੀ ਜਿਹੀ ਚੇਂਜ ਹੋ ਰਹੀ ਹੈ।
ਕੁਝ ਦਿਨ ਪਹਿਲਾਂ ਅਸੀਂ ਆਂਵਲੇ ਦਾ ਅਚਾਰ, ਉਸ ਦੀ ਵੀਡੀਓ ਲਾਈਵ ਬਣਾ ਕੇ ਪਾਈ ਸੀ ਤੇ ਕਾਫੀ ਅੱਛੇ ਵਿਊ ਆ ਰਹੇ ਨੇ ਉਸ ਤੇ। ਸੋ ਵੱਧ ਤੋਂ ਵੱਧ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਸਾਡਾ ਚੈਨਲ ਜਲਦੀ ਮੋਨੇਟਾਈਜ਼ ਹੋ ਜਾਵੇ।
ਬਸ ਲੱਗ।
ਆਵਾਜ਼ ਚੇਂਜ ਹੋ ਰਹੀ ਏ, ਆਵਾਜ਼ ਆ ਰਹੀ ਏ। ਪੌਪਕੌਰਨ ਬਣਨੇ ਸ਼ੁਰੂ ਹੋ ਗਏ ਨੇ। ਪੌਪ
ਵਿੱਚੋਂ ਵਿੱਚੋਂ ਵੀਡੀਓ ਵਿਖਾਣੀ।
ਕੱਢ ਕੱਢ ਪੌਪਕੌਰਨ ਦੇਖੋ ਜੀ, ਪੌਪਕੌਰਨ ਸਟਾਰਟ ਹੋ ਗਿਆ ਬਣਨਾ। ਆਵਾਜ਼ਾਂ ਵੀ ਚੇਂਜ ਹੋ ਰਹੀਆਂ ਨੇ। ਸੋ ਟੇਸਟ ਦੇ ਅਨੁਸਾਰ ਅਸੀਂ ਸਾਰੇ ਜੋ ਨਮਕ, ਹਲਦੀ ਪਾਇਆ ਹੈ। ਸੋ ਜੋ ਤੁਸੀਂ ਘਰ ਦੇ ਵਿੱਚ ਪੌਪਕੌਰਨ ਤਿਆਰ ਕਰਦੇ ਹੋ, ਉਹਨਾਂ ਦਾ ਟੇਸਟ ਬਾਜ਼ਾਰ ਵਾਲੇ ਪੌਪਕੌਰਨ ਨਾਲੋਂ ਅਲੱਗ ਹੁੰਦਾ ਹੈ, ਕਿਉਂਕਿ ਉਹ ਸਾਰੀਆਂ ਚੀਜ਼ਾਂ ਓਵਰ ਪਾ ਦਿੰਦੇ ਨੇ, ਜਿਸ ਕਰਕੇ ਦਿੱਕਤ ਆਉਂਦੀ ਹੈ ਖਾਣ ਦੇ ਵਿੱਚ। ਔਰ ਜੋ ਇਹ ਘਰ ਦੇ ਵਿੱਚ ਤਿਆਰ ਕਰ ਰਹੇ ਹਾਂ, ਇਸ ਦਾ ਮਜ਼ਾ ਕੁਝ ਅਲੱਗ ਹੈ।
ਹੁਣ ਵਿੱਚ ਕੱਢ ਲੈਣੀ।
ਸੋ ਪੌਪਕੌਰਨ ਬਿਲਕੁਲ ਰੈਡੀ ਹੋ ਰਹੇ ਨੇ,
ਬਣੀ ਪਹਿਲਾਂ ਕੱਢ ਦੇਣਾ ਕਰੇ।
ਪੌਪਕੌਰਨ ਬਿਲਕੁਲ ਰੈਡੀ ਹੋ ਰਹੇ ਨੇ। ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ।
ਆਪਾਂ ਲਾਵਾ।
ਹਾਂ, ਪੌਪਕੌਰਨ, ਇਹ ਪੌਪਕੌਰਨ ਤਿਆਰ ਹੋ ਗਿਆ ਫਰੈਂਡਸ। ਇਹ ਦੇਖੋ ਫਰੈਂਡਸ, ਪੌਪਕੌਰਨ ਤਿਆਰ ਹੋ ਗਿਆ। ਬਾਜ਼ਾਰ ਦੇ ਨਾਲੋਂ ਅਲੱਗ ਇਹਨਾਂ ਦਾ ਕਲਰ ਹੈ ਔਰ ਅਲੱਗ ਹੀ ਟੇਸਟ ਹੈ।
ਹੋਰ ਪਾਣਾ ਪੈਣਾ ਤੇਲ ਤੋਂ ਜ਼ਿਆਦਾ।
ਪਾ ਦੇ। ਸੋ ਖਾਣ ਦੇ ਲਈ ਬੱਚਿਆਂ ਨੂੰ ਪਰੋਸਿਆ ਜਾ ਰਹੇ ਨੇ। ਆਜੋ, ਚੱਕੋ
ਨੇੜੇ ਆਓ,
ਚੱਕੋ, ਲਓ ਜੀ ਲਓ,
ਨੇੜੇ ਆਓ। ਮੂੰਹ ਚੁੱਪਿਆ ਕਰ ਲੋ।
ਲੈ ਅਭੀ ਲੈ।
ਮੂੰਹ 'ਚ ਚੁੱਪੀਆਂ ਕਰ ਦੇ।
ਪਰ ਚੁੱਪ। ਬਸ, ਹੁਣ ਦੁਬਾਰਾ ਬਣਾਉਣੇ ਪੈਣੇ।
ਸੋ ਫਰੈਂਡਸ, ਤੁਸੀਂ ਵੀ ਘਰ ਦੇ ਵਿੱਚ ਇਸ ਤਰ੍ਹਾਂ ਪੌਪਕੌਰਨ ਜਿਹੜੇ ਨੇ ਬਣਾ ਸਕਦੇ ਹੋ। ਇਹਨਾਂ ਦਾ ਕੁਝ ਮਜ਼ਾ ਹੀ ਅਲੱਗ ਹੈ।
ਉਹ ਚੁੱਕ ਲੈ ਪ੍ਰਵੀ, ਉਹ ਚੁੱਕ।
ਅੱਛਾ ਬੱਚਿਓ, ਅੱਜ ਤੁਹਾਡੇ ਲਈ।